ਯਾਦ ਕਰੋ ਏਤਾ ਚੋਰੀ ਕਰੌਣ ਵਾਲਾ ਭਗਵੰਤ ਮਾਨ ਤੇ ਲਾਲਜੀਤ ਪੁੱਲਰ ਮਰਦਾਬ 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 ਏਤਾ ਚੋਰੀ ਕਰੌਣ ਵਾਲਾ ਭਗਵੰਤ ਮਾਨ ਤੇ ਲਾਲਜੀਤ ਪੁੱਲਰ ਮਰਦਾਬ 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 ਬਾਨ ਬਚਾਓ ਬੋਰਚਾ ਜਿੰਦਾਬਾਦ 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 ਬਚਾਓ ਬੋਰਚਾ ਜਿੰਦਾਬਾਦ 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 ਸਰਦਾਰਾ ਦੋਨਾ ਚੱਕ ਕਰੋ ਆਪਣੀ ਰਾਗੀ ਰਾਤ ਚੈੱਕ ਕਰੋ ਆਪਣੀ ਰਾਖੀ ਆ ਕਰੋ ਲੋਕਾਂ ਦੀ ਜਾਂਦੀ ਵਰਗੀ ਰੇਤਾ ਨਹੀਂ ਲੁੱਟਣ ਦੇ ਆਗੇ ਨਹੀਂ ਲੁੱਟਣ ਦੇ ਆਗੇ ਉਸਨਾ ਸਰਕਾਰ ਦਾ ਹਰ ਪਛਦਰ ਸੈਣ ਲਈ ਤਿਆਰ ਖੜੇ ਆ ਤਿਆਰ ਖੜੇ ਆ ਉਸਨਾ ਹਰ ਪਛਦਰ ਸਰਕਾਰ ਦਾ ਹਰ ਪਛਦਰ ਸੈਣ ਲਈ ਤਿਆਰ ਖੜੇ ਆ ਤਿਆਰ ਖੜੇ ਆ ਤਿਆਰ ਖੜੇ ਆ ਅੱਜ ਲਈ ਜੋ ਲੜਦੇ ਲੋਕ ਜਿੱਲਾ ਤੋਂ ਜਿੱਦਾ ਦੇ ਲੋਕ ਅੱਜ ਲਈ ਜੋ ਲੜਦੇ ਲੋਕ ਜਿੱਲਾ ਤੋਂ ਬੱਦ ਦੇ ਵੇਖ ਲਿਆ ਜੋ ਜੁਮਾ ਕੇ ਵੇਖਾਂਗੇ ਮੰਗ ਮੰਗ ਕੇ ਵੇਖ ਲਿਆ ਜੋ ਜੁਮਾ ਕੇ ਵੇਖਾਂਗੇ ਹਾਂਜੀ ਸਭਰਾ ਸਾਹਿਬ ਵਾਇਰੂ ਜੀ ਦਾ ਖਾਲਸਾ ਵੈਗਨੀ ਜੀ ਦੀ ਫਤਿਹ ਆ ਕੈਮਰਾਮੈਨ ਨੂੰ ਮੈਂ ਕਹਾਂਗਾ ਵੀ ਆ ਫੋਟੋਆਂ ਕਰੋ ਚਿਹਰੇ ਵਿਖਾ ਦਿਓ ਇਹ ਬਦਲਾਵ ਵਾਲੇ ਚਿਹਰੇ ਆ ਜਿਹੜੇ ਬਦਲੇ ਦੇ ਤੌਰ ਤੇ ਕੰਮ ਕਰ ਰਹੇ ਆ ਹਾਂ ਐਸ ਬੰਨ ਦੇ ਉੱਤੇ ਲਾਲਜੀਤ ਜੀ ਪੁੱਲਰ ਮੋਢੇ ਦੇ ਉੱਤੇ ਤੋੜਾ ਰੱਖ ਕੇ ਬੰਨ ਨੂੰ ਬਚਾਉਣ ਲਈ ਲੱਗੇ ਰਿਹਾ 2023 ਦੇ ਵਿੱਚ ਅਸੀਂ ਅੱਜ ਛੋਟੇ ਵੀਰ ਨੂੰ ਕੁਛ ਨਾ ਚਾਹੁੰਦੇ ਆ ਕਿ ਜਦੋਂ ਹੁਣ 25 ਚ ਜਾਂ 26 ਚ ਜਦੋਂ ਵੀ ਕੁਦਰਤ ਨੇ ਫੇਰ ਇਹ ਪਾਣੀ ਲਿਆਂਦਾ ਤੇ ਇਹ ਬੰਨ ਟੁੱਟਾ ਤੂੰ ਵੀਰਿਆ ਕਿਹੜੇ ਮੋਢੇ ਤੇ ਰੱਖ ਕੇ ਤੋੜਾ ਤੇ ਇੱਥੇ ਸੇਵਾ ਕਰੇਗਾ ਕਿਹੜੇ ਮੋਢੇ ਤੇ ਤੇਰੇ ਤੇੜਾ ਉਹ ਤੋੜਾ ਹੋਊਗਾ ਤੇ ਜਿਹੜੇ ਇਹ ਭਗਵੰਤ ਮਾਨ ਜੀ ਕਹਿ ਰਹੇ ਆਮ ਘਰ ਦਾ ਬੱਚਾ ਵਾ ਆਮ ਘਰ ਦਾ ਬੱਚਾ ਤੇ ਫਿਰ ਆਮ ਲੋਕਾਂ ਨੂੰ ਰੇਤਾ ਕੱਢਦਾ ਕਿਉਂ ਨਹੀਂ ਆਕ ਲੁਧਿਆਣੇ ਤੋਂ ਆ ਕੇ ਚੌਧਰੀ ਇੱਥੇ ਰੇਤਾ ਦੇ ਕਿਉਂ ਕਾਬਜ ਹੋਇਆ ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਐਸ ਕਰਕੇ ਸੰਤੂ ਕਹਿਣਾ ਚੌਰਿਆ ਕਿ ਜਦੋਂ ਕਿਤੇ ਖੜ ਆਇਆ ਉਦੋਂ ਸਾਡੇ ਵੀਰਾਂ ਨੇ ਵੱਡੇ ਵੱਡੇ ਰੁੱਖ ਵੜ ਵੜ ਕੇ ਬੰਨ ਬੰਨਣ ਲਈ ਸੁਰ ਦੇਣੇ ਆ ਚਾਰ ਦੀਆਂ ਕਿਸੇ ਨੇ ਪੰਡਾ ਲੈ ਕੇ ਤੁਰਿਉਨੇ ਕੇ ਰਸ ਲੈ ਕੇ ਬਿਸਕਟ ਰਸ ਲੈ ਕੇ ਤੁਰਿਉਨੇ ਆ ਪਾਣੀ ਦੀਆਂ ਬੋਤਲ ਲੈ ਕੇ ਤੁਰਿਉਣੀਆਂ ਕਿਉਂ ਨਾ ਬੰਨ ਬਚਾਉਣ ਵਾਸਤੇ ਲੜਿਆ ਜਾਵੇ ਅੱਜ ਲੋੜਵੰਦੀ ਆ ਬੰਨ ਬਚਾਉਣ ਦੀ ਕਿ ਨਹੀਂ ਲੋੜਵੰਦੀ ਇਹ ਗੱਲ ਜਿਹੜੀ ਉਹ ਸਾਫ਼ ਤੌਰ ਤੇ ਦੱਸ ਦਿਓ ਜੇ ਕਮੈਂਟਾਂ ਦੇ ਵਿੱਚ ਔਰ ਸਾਰੇ ਲੋਕਾਂ ਨੂੰ ਅਪੀਲਵਾ ਵੀ ਪ੍ਰੋਗਰਾਮ ਬਣ ਗਿਆ 20 ਤਰੀਕ ਨੂੰ ਡੀਐਸਪੀ ਪੱਟੀ ਤਰਨਾ ਲੱਗੂਗਾ ਹਜ਼ਾਰਾਂ ਦੀ ਗਿੰਦੇ ਮਾਵਾਂ ਪੈਣਾ ਤੇ ਸੰਗਤਾਂ ਟਰਾਲੀਆਂ ਤੇ ਚੜ ਕੇ ਜਾਣਗੀਆਂ ਉਸ ਤੋਂ ਬਾਅਦ ਜੇ ਨਹੀਂ ਜਿਹੜਿਆਂ ਗੁੰਡਿਆਂ ਨੇ ਉਦੜ ਸਾਡੇ ਬਜ਼ੁਰਗਾਂ ਦੇ ਉੱਤੇ ਵਾਰ ਕੀਤੇ ਆ ਖਿੱਚਾ ਤੋਹੀ ਕੀਤੀ ਆ ਉਹਨਾਂ ਤੇ ਪਰਚੇ ਦਰਜ ਕਰਕੇ ਰੈਟ ਨਹੀਂ ਪਈ ਜਾਂਦੀ ਤੇ ਫਿਰ 21 ਨੂੰ ਡੀਸੀ ਤੇ ਐਸਪੀ ਦਾ ਉਤਰ ਤਰਨਤਾਰਨ ਨਾ ਸਾਡੇ ਤੋਂ ਦਫ਼ਤਰ ਬਚਾ ਸਕਣਗੇ ਘੇਰਾਂਗੇ ਤੇ ਨਾ ਸਾਡੇ ਤੋਂ ਰੋਡ ਬਚਾ ਸਕਣਗੇ ਭਗਵਾਨ ਤੁਮਾਨ ਜੀ ਲਾਲਜੀਤ ਕੁਲਰ ਜੀ ਤੁਹਾਡੇ ਪਾਲੇ ਚ ਗੇਂਦਵਾਜੇ ਵੀ ਮੌਕਾ ਜੇ ਸਮਝੋ ਸਰਕਾਰਾਂ ਹੁੰਦੀਆਂ ਲੋਕਾਂ ਦੀਆਂ ਚੁੜੀਆਂ ਲੋਕਾਂ ਲਈ ਕੰਮ ਕਰਨਾ ਹੁੰਦਾ ਤੁਸੀਂ ਲੋਕਾਂ ਤੋਂ ਵੋਟਾਂ ਲੈ ਕੇ ਕਾਰਪੋਰੇਟਰਾਂ ਲਈ ਕੰਮ ਕਰ ਰਹੇ ਜੇ ਰੇਤਾ ਚੋਰਾ ਲਈ ਕੰਮ ਕਰ ਰਹੇ ਜੇ ਇੱਕੋ ਏਮ ਤੁਹਾਡਾ ਰਹਿ ਗਿਆ ਵੀ ਰੇਤਾ ਚੋਰੀ ਕਿਵੇਂ ਕਰਾਉਣੀ ਤੇ ਭਾਰਤ ਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਲੋਕਾਂ ਤੋਂ ਕਿਵੇਂ ਖੋਹ ਕੇ ਆਪਣੇ ਆਕਾਮਾਂ ਨੂੰ ਦੇਣੀਆਂ ਪਰ ਇਹ ਪੰਜਾਬ ਦੇ ਲੋਕਵਾ ਇਸ ਧਰਤੀ ਦੇ ਲੋਕਾਂ ਨੇ ਕਦੀ ਵੀ ਕਿਸੇ ਅਫਗਾਨੀ ਦੀ ਕਿਹ ਦੁਰਾਨੀ ਦੀ ਕਿਸੇ ਅਰਗਜੇਬ ਦੀ ਕਦੀ ਟੈ ਨਹੀਂ ਮੰਨੀ ਹਮੇਸ਼ਾ ਹੀ ਾਰਕੇ ਰਹਿ ਆ ਛਾਤੀਆਂ ਢਾ ਕੇ ਆਪਣੀਆਂ ਛਾਤੀਆਂ 'ਚ ਖੰਜਰ ਖਾਦੇ ਆ ਤੇ ਅੱਜ ਵੀ ਉਹਨਾਂ ਦਾ ਹੀ ਖੂਨ ਤਿਆਰ ਬਰਤਿਆਰ ਵਾ ਸੋ ਅਸੀਂ ਕਹਿੰਨੇ ਆ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਲੜਨ ਵਾਲੇ ਲੋਕ ਵਾ ਜਿੰਨੇ ਮਰਜੀ ਜੇਲਾਂ ਦੇ ਗੂਏ ਖੋਲਿਓ ਜੋ ਕਰਨਾ ਕਰ ਲਿਓ ਰੇਤ ਦੀ ਖੱਡ ਗੈਰਕਾਨੂੰਨੀ ਸੀ ਗੈਰਕਾਨੂੰਨੀ ਹੈ ਤੇ ਗੈਰਕਾਨੂੰਨੀ ਰਹੇਗੀ 19 ਮਹੀਨੇ ਦੇ ਇਤੋਂ ਵੀ ਡਾਕੂਮੈਂਟ ਲੀਗਲ ਪੇਸ਼ ਨਹੀਂ ਕਰ ਸਕੇ ਇਥੋਂ ਦੁਨੀਆ ਦੇ ਲੋਕੋ ਇਹ ਸਮਝ ਲਓ ਕਿ ਸਰਕਾਰ ਕੇਂਦਰ ਦੀ ਹੋਵੇ ਪੰਜਾਬ ਦੀ ਹੋਵੇ ਕਾਰਪੋਰੇਟਰਾਂ ਦੇ ਚੋਰਾਂ ਦੀ ਅੱਖ ਚ ਕਿਵੇਂ ਖੜੀ ਆ ਸੋ ਅੱਜ ਪੁਤਲਾ ਫੂਕ ਮੁਕਿੰਮ ਪਿੰਡ ਪਿੰਡ ਪੂਰੇ ਹਲਕੇ ਦੇ ਵਿੱਚ ਕਰਾਂਗੇ ਪੰਜਾਬ ਦੇ ਵਿੱਚ ਜ਼ੋਨ ਪੱਧਰ ਤੇ ਪੁਤਲੇ ਫੂਕੇ ਜਾਣਗੇ ਸੋ ਆ ਜਿਹੜੇ ਉਹ ਯੋਧੇ ਆ ਜਿਨ੍ਹਾਂ ਨੂੰ 15 ਤਰੀਕ ਨੂੰ ਡਾਂਗਾਂ ਨਾਲਵਾਜਿਆ ਸੀ ਅੱਜ ਫੇਰ ਖੜੇ ਆ ਔਰਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਵੱਡੇ ਹੋਣਗੇ ਧੰਨਵਾਦ ਵਾਹਿਗੁਰੂ ਜੀ ਚਾਹ ਖਾਲਸਾ ਵਾਹਿਗੁਰੂ ਜੀ